ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਆਪਣੇ ਚੜ੍ਹਦੀ ਕਲਾ 'ਚ ਹੋਣਗੇ ਤੇ ਅਸੀਂ ਵੀ ਚੜ੍ਹਦੀ ਕਲਾ 'ਚ ਹੈਗੇ ਹਾਂ। ਤੇ ਸ਼ੁਰੂਆਤ ਕਰਨ ਲੱਗੇ ਹਾਂ ਜੀ ਅਸੀਂ ਆਪਣੇ ਆਹ ਡਰਿੰਕ ਤੋਂ ਬਲੌਗ ਦੀ ਸ਼ੁਰੂਆਤ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਆਹ ਡਰਿੰਕ ਤੋਂ ਮੇਰੀ ਸ਼ੁਰੂਆਤ ਹੁੰਦੀ ਆ। ਐਂਡ ਸੰਡੇ ਦਾ ਦਿਨ ਆ ਅੱਜ, ਸਾਰੇ ਜਾਣਦੇ ਹੋਣਗੇ। One second. ਸਿਮੂ, ਰੋਟੀ ਖਾਣਾ ਸਟਾਰਟ ਕਰ ਦੇ ਬੰਦੇ ਦਾ, ਠੀਕ ਹੈ ਨਾ? ਲੱਕੀ ਸੁਣ ਗਿਆ ਤੈਨੂੰ? ਟੀਵੀ ਟੂਵੀ ਬੰਦ ਕਰ ਦੇਣਾ ਮੈਂ, ਖੇਸੂ ਆ ਚੀਜ਼ਾਂ ਖਾਈ ਜਾਣੀਆਂ ਫਿਰ।
ਆ ਖੱਟਾ ਆ।
ਕੀ ਇਹ ਖੱਟਾ ਖੱਟਾ ਖੁੱਟਾ ਨਹੀਂ ਹੈ ਇਹ, ਚੁੱਪਚਾਪ ਖਾ ਲੈ ਬੰਦੇ ਤਰ੍ਹਾਂ। ਹਾਂ, ਮੈਂ ਲੱਗੀ ਪੰਜ ਮਿੰਟ ਪੰਜ ਮਿੰਟ ਤੋਂ ਪਹਿਲੇ ਪਹਿਲੇ ਅਗਰ ਰੋਟੀ ਖਾਣਾ ਸਟਾਰਟ ਨਹੀਂ ਕੀਤੀ ਨਾ ਦੋਨਾਂ ਨੇ, ਟੀਵੀ ਗਿਆ ਬਸ। ਚੀਕਾਂ ਮਾਰੇ, ਚੰਘਾੜਾ ਮਾਰੇ, ਜੋ ਮਰਜ਼ੀ ਕਰਿਓ। ਹਾਂ, ਸੱਚੀ ਦੋਸਤੋ, ਉਹਨਾਂ ਨੇ ਤੰਗ ਕੀਤਾ ਪਿਆ। ਇੱਦਾਂ ਦੀ ਔਲਾਦ ਹੈ ਨਾ, ਇੱਦਾਂ ਦੀ ਬੇਕਰਤੂਤੀ ਔਲਾਦ। ਆਹ ਦੇਖੋ, ਐਪਲ ਖਾਈ ਜਾਣ ਲੱਗੇ ਆ, ਖਾਈ ਜਾਂਦੇ ਆ। ਹੈਂ, ਤੁਸੀਂ ਰੋਟੀ ਖਾ ਲਓ, ਰੋਟੀ ਸਬਜ਼ੀ। ਸਬਜ਼ੀ ਜਿਹੜੀ ਹੈ ਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਵੋਲੀਅਮ ਕਮ ਕਰ ਦੇ, ਵੋਲੀਅਮ ਕਮ ਕਰ ਦੇ, ਵੋਲੀਅਮ ਕਮ ਕਰ ਦੇ।
ਮੈਂ ਵੀ ਤਾਂ ਆਪਣਾ ਫੋਨ ਨਹੀਂ ਆਉਂਦਾ ਤੁਸੀਂ ਪਾਪਾ।
ਜਿਸ ਦਿਨ ਮੇਰੀ ਅਰਨਿੰਗ ਹੋਣ ਲੱਗੀ ਨਾ, ਪੈਸੇ ਮਿਲਣ ਲੱਗੇ, ਫਿਰ ਤੁਸੀਂ ਸਾਰਿਆਂ ਨੇ ਬੜੇ ਸੋਹਣਾ ਕਹਿਣਾ ਮੰਨਿਆ ਕਰਨਾ, ਫਿਰ ਬੜੇ ਸੋਹਣੇ ਸਭ ਕੁਛ ਕਰਿਆ ਕਰਨਾ। ਅੱਜ ਮੇਰਾ ਕੋਈ ਸਾਥ ਨਹੀਂ ਦਿੰਦਾ ਪਿਆ ਨਾ। ਜਦ ਮੈਂ ਵੀਡੀਓਜ਼ ਬਣਾਉਂਦੀ ਹਾਂ, ਜਦ ਮੇਰੇ ਪੈਸੇ ਆਉਣ ਲੱਗ ਗਏ ਨਾ। ਦੋਸਤੋ, ਮੇਰਾ ਇੱਕ ਦੂਸਰਾ ਚੈਨਲ ਵੀ ਹੈਗਾ, ਉਹ ਉਹ ਨਾ ਹਾਫ ਮੋਨੋਟਾਈਜ਼ ਹੋ ਸਕਦਾ ਆ, ਲੇਕਿਨ ਉਹਦੇ ਵਿੱਚ ਨਾ ਵਾਚ ਟਾਈਮ ਪੂਰਾ ਨਹੀਂ ਹੁੰਦਾ ਪਿਆ। ਅਤੇ ਮੈਂ ਹੁਣ ਆਹ ਆਪਣਾ ਚੈਨਲ ਦੂਸਰਾ ਖੋਲ੍ਹਿਆ। ਵੈਸੇ ਇਹਨੇ ਮਹਾਰਾਣੀ ਨੇ ਕਿਹਾ ਸੀਗਾ, ਮੇਰੀ ਬੇਟੀ ਨੇ, ਕਿ ਮੰਮਾ ਮੈਂ ਬਲੌਗ ਬਣਾਇਆ ਕਰੂੰਗੀ, ਮੇਰੇ ਲਈ ਚੈਨਲ ਬਣਾ ਦਿਓ। ਤਾਂ ਹੁਣ ਆਪ ਤਾਂ ਟਸ ਤੇ ਮਸ ਕਰਦੀ ਨਹੀਂ, ਨਾ ਟਾਈਮ ਸਿਰ ਉੱਠਦੀ ਆ ਨਾ ਵਾਸਤਾ। ਹੂੰ ਸਕੂਲੇ ਚੱਲ ਅੱਜ ਤਾਂ ਸੰਡੇ ਆ ਚਲੋ, ਬਟ ਜਦ ਸਕੂਲ ਸਕੂਲ ਜਾਂਦੀ ਆ ਤਾਂ ਵੀ ਥੋੜ੍ਹਾ ਛੇਤੀ ਉੱਠ ਖੜ੍ਹਿਆ ਕਰੇ, ਆਪਣਾ ਬਲੌਗ ਸ਼ੂਟ ਕਰਿਆ ਕਰੇ, ਜੋ ਵੀ ਹੈਗਾ ਆ। ਅਤੇ ਹੁਣ ਆਹ ਦੇਖੋ ਜੀ, ਕਾਰਟੂਨ 'ਚ ਬੜੇ ਹੋਏ ਆ। ਇੱਦਾਂ ਕੋਈ ਕਰਦਾ ਹੁੰਦਾ ਆ?
ਅੱਛਾ, ਅੱਜ ਨਾ ਸਾਡੇ ਗੁਰਦੁਆਰੇ ਨਾ ਆਪਣਾ ਦੂਜਾ ਹੈਗਾ ਆ, ਭੋਗ ਹੈਗਾ ਆ, ਅਤੇ ਉਹਦੀ ਵੀਡੀਓਜ਼ ਮੈਂ ਤੁਹਾਨੂੰ ਸ਼ੂਟ ਕਰਕੇ ਅਤੇ ਤੁਹਾਡੇ ਨਾਲ ਸ਼ੇਅਰ ਕਰਾਂਗੀ। ਅਤੇ ਮੈਨੂੰ ਪੂਰੀ ਪੂਰੀ ਉਮੀਦ ਹੈ ਕਿ ਤੁਸੀਂ ਮੈਨੂੰ ਜ਼ਰੂਰ ਸਪੋਰਟ ਕਰੋਗੇ ਅਤੇ ਜ਼ਰੂਰ ਮੇਰਾ ਸਾਥ ਦਿਓਗੇ ਅਤੇ ਤੁਹਾਨੂੰ ਬਲੌਗ ਵਧੀਆ ਲੱਗੂਗਾ ਮੇਰੇ ਸ਼ਾਇਦ। ਅਤੇ ਵਧੀਆ ਲੱਗਣਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਤਾਂ ਕਰ ਦਿਆ ਕਰੋ ਪਲੀਜ਼, ਪਲੀਜ਼ ਦੋਸਤੋ, ਪਲੀਜ਼।
तो बल्लू का खेल खत्म हो गया ना?
ਅਤੇ ਅੱਜ ਮੈਂ ਬਸ ਇੰਨਾ ਹੀ ਛੋਟਾ ਜਿਹਾ ਬਲੌਗ ਬਣਾ ਕੇ ਆਪਣਾ ਇੱਧਰ ਹੀ ਦੀ ਐਂਡ ਕਰਦੀ ਹਾਂ। ਅਤੇ ਬਾਕੀ ਹਜੇ ਅਸੀਂ ਲੇਟ ਉੱਠੇ ਹਾਂ, ਸੰਡੇ ਛੁੱਟੀ ਕਰਕੇ।
इंसानी बच्चे, मुझे लगा ही था अगर तुम्हारे दोस्त बलू को शिकार बनाया जाए तो तुम तक पहुंचना मेरे लिए आसान हो।
ਬਾਕੀ ਸੋ take care and bye.